ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ, ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾ ਕਾਰ ਦੋ ਕਾਛ ਕੰਗਾ ਬਿਨਾ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਕੇਸ ਮੂਲ ਨੇ, ਫਿਰ ਇਹਨਾਂ ਦੇ ਨਾਲ ਸਹਾਇਕ ਰੂਪ ਦੇ ਚ ਨੇ ਕੜਾ, ਕਛਹਿਰਾ, ਕਿਰਪਾਨ ਤੇ ਕੰਘਾ। ਕੇਸਾਂ ਦਾ ਮੂਲ ਰੂਪ ਹੈ ਅਧਿਆਤਮ, ਪ੍ਰਭੂ ਦੀ ਦੇਣ ਹੈ। ਔਰ ਇਹਨਾਂ ਕੇਸਾਂ ਦੇ ਵਿੱਚ ਪੁਰਸ਼ ਲਈ ਇੱਕ ਪ੍ਰਕਿਰਤੀ ਨੇ ਸ਼ਿੰਗਾਰ ਦਿੱਤਾ ਹੈ ਦਾੜਾ, ਜੋ ਇਸਤਰੀ ਨੂੰ ਨਹੀਂ ਦਿੱਤਾ। ਮਨ ਦੀ ਬਣਾਵਟ ਦੇ, ਤਨ ਦੀ ਬਣਾਵਟ ਦੇ ਵਿੱਚ ਇਸਤਰੀ ਤੇ ਪੁਰਸ਼ ਦੇ ਵਿੱਚ ਫਰਕ ਹੈ। ਪਰਮਾਤਮਾ ਨੇ ਆਪ ਪਾਇਆ ਹੈ, ਈਸ਼ਵਰ ਨੇ ਆਪ ਪਾਇਆ ਹੈ। ਕਹਿੰਦੇ ਨੇ ਪ੍ਰਕਿਰਤੀ ਦਾ ਦਿੱਤਾ ਹੋਇਆ ਸ਼ਿੰਗਾਰ ਹੈ ਪਰਮਾਤਮਾ ਦਾ। ਇਹੀ ਕਾਰਨ ਹੈ ਕਿ ਸ਼ਿੰਗਾਰ ਦੀ ਬੜੀ ਪ੍ਰਬਲ ਭਾਵਨਾ ਇਸਤਰੀ ਦੇ ਅੰਦਰ ਹੈ, ਪੁਰਸ਼ ਦੇ ਅੰਦਰ ਇਤਨੀ ਨਹੀਂ ਹੈ। ਔਰ ਸ਼ਾਇਦ ਪੁਰਸ਼ ਦੇ ਅੰਦਰ ਵੀ ਉਦੋਂ ਹੀ ਪੈਦਾ ਹੋਈ ਹੈ ਜਦ ਆਪਣਾ ਅਸਲੀ ਸ਼ਿੰਗਾਰ ਗਵਾ ਬੈਠੇ ਨੇ। ਕੁਝ ਮਨੋਵਿਗਿਆਨਕ ਤੇ ਕਹਿੰਦੇ ਨੇ ਇਸਤਰੀ ਦਾ ਬਹੁਤ ਸਾਰਾ ਖਰਚ ਜੋ ਹਾਰ ਸ਼ਿੰਗਾਰ ਤੇ ਹੁੰਦਾ ਹੈ, ਉਹਨੂੰ ਇੱਕ ਹਾਰ ਸ਼ਿੰਗਾਰ ਪ੍ਰਮਾਤਮਾ ਨੇ ਦਿੱਤਾ ਹੈ ਮਾਂ ਬਣਨ ਦਾ, ਇਹ ਮਾਣ ਦਿੱਤਾ ਹੈ। ਉਸ ਤੇ ਉਸ ਨੂੰ ਚਾਹੀਦਾ ਸੀ ਮਾਣ ਕਰੇ, ਪਰ ਉਸ ਦੇ ਅੰਦਰ ਹੀਣ ਭਾਵਨਾ ਪੈਦਾ ਹੋਈ। ਪੁਰਸ਼ ਨੂੰ ਇਹ ਦਾੜਾ, ਇਹ ਸ਼ਿੰਗਾਰ। ਯਕੀਨ ਜਾਣੋ ਤੁਸੀਂ ਪ੍ਰਕਿਰਤੀ ਤੇ ਨਿਗਾਹ ਮਾਰਨੀ, ਜਿਤਨਾ ਸ਼ੇਰ ਖੂਬਸੂਰਤ ਹੈ ਸ਼ੇਰਨੀ ਇਤਨੀ ਖੂਬਸੂਰਤ ਨਹੀਂ ਹੈ। ਸ਼ੇਰ ਦੀ ਗਰਦਨ ਦੇ ਭਰਵੇਂ ਵਾਲ ਇਹ ਤੁਹਾਨੂੰ ਸ਼ੇਰਨੀ ਕੋਲ ਨਹੀਂ ਮਿਲਣਗੇ। ਜਿਤਨਾ ਖੂਬਸੂਰਤ ਮੋਰ ਹੈ, ਮੋਰਨੀ ਇਤਨੀ ਖੂਬਸੂਰਤ ਨਹੀਂ ਹੈ। ਤੁਸੀਂ ਦੇਖ ਲੈਣਾ ਮੋਰਨੀ ਬਿਲਕੁਲ ਫਿੱਕੀ ਲੱਗਦੀ ਹੈ। ਜਿਤਨਾ ਖੂਬਸੂਰਤ ਨਰ ਮੁਰਗਾ ਹੈ, ਮੁਰਗੀ ਇਤਨੀ ਖੂਬਸੂਰਤ ਨਹੀਂ। ਦੇਖ ਲੈਣਾ ਉਸਦੀ ਕਲਗੀ, ਉਹਦੀ ਭਰਵੀਂ ਗਰਦਨ ਇਹ ਮੁਰਗੀ ਕੋਲ ਨਹੀਂ ਹੈ। ਜਿਤਨਾ ਖੂਬਸੂਰਤ ਚਿੜਾ ਹੈ, ਚਿੜੀ ਇਤਨੀ ਖੂਬਸੂਰਤ ਨਹੀਂ ਹੈ। ਜਿਤਨਾ ਨਰ ਤੋਤਾ ਖੂਬਸੂਰਤ ਹੈ, ਮਦੀਨ ਬਿਲਕੁਲ ਫਿੱਕੀ ਹੈ ਉਸਦੇ ਸਾਹਮਣੇ। ਕਦੀ ਇਸ ਦ੍ਰਿਸ਼ਟੀ ਨਾਲ ਨਿਗਾਹ ਮਾਰਨਾ। ਸ਼ੇਰ ਤੇ ਕਦੀ ਨਾਈ ਦੀ ਦੁਕਾਨ ਤੇ ਨਹੀਂ ਗਿਆ, ਉਹਨੇ ਆਖਿਆ ਵੀ ਮੇਰੀ ਗਰਦਨ ਦੇ ਵਾਲ ਕੱਢ ਦੇ ਤੇ ਮੈਨੂੰ ਸ਼ੇਰਨੀ ਵਰਗਾ ਬਣਾ ਦੇ। ਮੋਰ ਨੇ ਵੀ ਕਦੀ ਨਹੀਂ ਆਖਿਆ ਇਹ ਮੇਰੇ ਪੰਖ ਕੱਢ ਦਿਓ ਤੇ ਮੈਨੂੰ ਮੋਰਨੀ ਵਰਗਾ ਬਣਾ ਦਿਓ। ਇੱਕ ਪੁਰਸ਼ ਹੀ ਹੈ ਕਹਿੰਦਾ ਇਹ ਸਭ ਕੁਝ ਇੱਕ ਪਾਸੇ ਕਰਕੇ ਮੈਨੂੰ ਇਸਤਰੀ ਵਰਗਾ ਬਣਾ ਦਿਓ। ਪਰ ਕੌਣ ਦਸੇ ਤੇ ਭੇਦ ਰੱਖਿਆ ਪ੍ਰਮਾਤਮਾ ਨੇ। ਵਿਪਰੀਤ ਦੀ ਕਸ਼ਿਸ਼ ਹੈ, ਇਸਤਰੀ ਪੁਰਸ਼ ਹੋਣਾ ਚਾਹੁੰਦੀ ਹੈ, ਪੁਰਸ਼ ਇਸਤਰੀ ਹੋਣਾ ਚਾਹੁੰਦਾ ਹੈ। ਵਿਪਰੀਤ ਦੀ ਕਸ਼ਿਸ਼। ਉਸ ਤਰ੍ਹਾਂ ਫਿਰ ਹੈ, ਦਾੜੀ ਗਈ, ਤਿੰਨ ਚਾਰ ਦਿਨਾਂ ਬਾਅਦ ਫਿਰ ਆ ਗਈ। ਐ ਮੈਂ ਵੀਹ ਪੰਜੀ ਸਾਲਾਂ ਤੋਂ ਦੇਖਦਾ ਦਾੜਾ ਮੇਰਾ ਇੱਥੇ ਹੀ ਹੈ, ਨਾ ਇੱਕ ਇੰਚ ਵੱਧਦਾ ਨਾ ਇੱਕ ਇੰਚ ਘਟਦਾ ਹੈ, ਇੱਥੇ ਹੀ ਹੈ। ਤੇ ਜਿਹੜੇ ਵਧਣ ਕਰਨ ਦੀ ਕਿਰਿਆ ਦੇ ਵਿੱਚ ਪੈਣ, ਉਹਨਾਂ ਵਿਚਾਰਿਆਂ ਨੂੰ ਤਾਂ ਰੋਜ਼ ਜੰਗ ਕਰਨੀ ਪੈਂਦੀ ਹੈ, ਉਸ ਤਰ੍ਹਾਂ ਲੈ ਕੇ ਛੁਰੇ ਲੈ ਕੇ ਰੋਜ਼ ਜੰਗ ਕਰਨੀ ਪੈਂਦੀ ਹੈ, ਔਰ ਮਰਦੇ ਦਮ ਤੱਕ ਕਰਨੀ ਪਏਗੀ, ਫਿਰ ਵੀ ਹਾਰ ਹੀ ਹੋਵੇਗੀ। ਮਰਦੇ ਦਮ ਤੱਕ ਵੀ ਦਾੜਾ ਨਿਕਲਦਾ ਰਹੇਗਾ, ਤੂੰ ਕਿਤਨੀ ਜੰਗ ਕਰ ਲੈ, ਜਦ ਪ੍ਰਕਿਰਤੀ ਤੈਨੂੰ ਦੇ ਹੀ ਜਾ ਰਹੀ ਹੈ, ਕਿਤਨੇ ਚਿਰ ਤੱਕ ਮਿਟਾਏਗਾ।
ਜਿਸ ਜੰਗ ਦੇ ਵਿੱਚ ਤੇਰੀ ਹਾਰ ਹੈ, ਪੁਰਖਾ ਤੂੰ ਲੜ ਹੀ ਨਾ, ਆਪਣੀ ਸ਼ਕਤੀ ਜ਼ਾਇਆ ਨਾ ਕਰ, ਕਬੂਲ ਕਰ ਲੈ, ਪ੍ਰਕਿਰਤੀ ਦੀ ਇਸ ਦੇਣ ਨੂੰ ਕਬੂਲ ਕਰ ਲੈ। ਇਹ ਪ੍ਰਮਾਤਮਾ ਦਾ ਦਿੱਤਾ ਹੋਇਆ ਇੱਕ ਸ਼ਿੰਗਾਰ ਹੈ, ਇੱਕ ਤੋਹਫਾ ਹੈ, ਇੱਕ ਸ਼ਿੰਗਾਰ ਹੈ। ਇਸ ਵਾਸਤੇ ਦੁਨੀਆ ਦੇ ਤਮਾਮ ਪ੍ਰਾਚੀਨ ਮਹਾਪੁਰਸ਼ ਕੇਸਾਧਾਰੀ ਸਨ ਤੇ ਅੱਜ ਦੇ ਵੀ ਥੋੜੇ ਬਹੁਤ ਰੂਹਾਨੀਅਤ ਨੂੰ ਸਮਝਣ ਵਾਲੇ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਇਹ ਆਚਾਰੀਆ ਰਜਨੀਸ਼, ਠੀਕ ਹੈ, ਮੇਰੇ ਦੇਖਦੇ ਦੇਖਦੇ ਪਹਿਲੇ ਪ੍ਰੋਫੈਸਰ ਸੀ, ਫਿਰ ਆਚਾਰੀਆ ਬਣਿਆ, ਫਿਰ ਭਗਵਾਨ ਬਣਿਆ, ਫਿਰ Osho ਬਣਿਆ। ਇਸ ਤੇ ਵੀ ਜਬਲਪੁਰ ਦੇ ਵਿੱਚ ਇੱਕ ਪ੍ਰਸ਼ਨ ਹੋਇਆ ਸੀ ਵੀ ਤੂੰ ਇਤਨਾ ਆਦਰਸ਼ਵਾਦੀ ਹੈ, ਇਤਨਾ ਫਿਲਾਸਫਰ ਹੈ, ਇਤਨਾ ਚਿੰਤਕ ਹੈ, ਕਟਾਕਸ਼ ਹੈ, ਹਰ ਇੱਕ ਤੇ ਤਰਕ ਕਰਦਾ ਹੈ, ਪਰ ਤੂੰ ਵੀ ਪੁਰਾਣੇ ਰਿਸ਼ੀ ਮੁਨੀਆਂ ਦੀ ਤਰ੍ਹਾਂ ਦਾੜ੍ਹਾ ਰੱਖ ਲਿਆ ਤੇ ਲੰਬੇ ਕੇਸ ਰੱਖ ਲਏ ਨੇ। ਕਹਿੰਦਾ ਕਰਾਂ ਕੀ, ਇਸ ਦੇ ਵਿੱਚ ਰੂਹਾਨੀਅਤ ਦੀ ਝਲਕ ਮਿਲਦੀ ਹੈ ਮੈਨੂੰ, ਇਹ ਹਿਫਾਜ਼ਤ ਕਰਦੇ ਨੇ, ਮੈਂ ਕਰਾਂ ਕੀ? ਐਸਾ ਪ੍ਰਕਿਰਤੀ ਨੇ ਬਣਾ ਦਿੱਤਾ ਹੈ ਤਾਂ ਹੁਣ ਮੈਂ ਤਰਕ ਤੇ ਫਿਲਸਫੇ ਨੂੰ ਕੀ ਕਰਾਂ, ਇਹਦੀ ਲੋੜ ਪੈ ਗਈ ਹੈ। ਹਾਂ, ਜੋ ਇਸ ਮਾਰਗ ਦੇ ਪਾਂਧੀ ਨੇ ਉਹਨਾਂ ਲਈ ਲੋੜ ਨਹੀਂ ਹੈ। ਔਰ ਜਿਨ੍ਹਾਂ ਨੂੰ ਰੱਬੀ ਨਾਮ ਦਾ ਧਨ ਕਮਾ ਕੇ ਆਪਣੇ ਮਸਤਕ ਦੇ ਵਿੱਚ ਹਿਫਾਜ਼ਤ ਰੱਖਣਾ ਹੈ, ਯਕੀਨ ਜਾਣੋ ਕੇਸਾਂ ਦੀ ਵੀ ਲੋੜ ਪਏਗੀ, ਦਸਤਾਰ ਦੀ ਵੀ ਲੋੜ ਪਏਗੀ। ਨਹੀਂ ਤੇ ਜੋ ਕੁਝ ਕੀਤਾ ਹੋਇਆ ਜਪ ਤਪ ਹੈ, ਸਵੇਰੇ ਕੀਤਾ ਸ਼ਾਮ ਨੂੰ ਨਹੀਂ ਰਹਿਣਾ, ਸ਼ਾਮੇ ਕੀਤਾ ਤੇ ਸਵੇਰੇ ਨਹੀਂ ਰਹਿਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਲੋੜ ਹੈ। ਇਹ ਲਿਬਾਸ ਧਾਰਮਿਕ ਹੈ, ਬਾਕੀਆਂ ਦੀ ਆਪਣੀ ਆਪਣੀ ਜੋ ਹੈ ਮਾਨਤਾ ਹੈ। ਤੇ ਮੈਂ ਹੁਣ।